Hello everyone, ਇੱਕ ਹੋਰ ਅੱਜ ਗੱਲ ਸ਼ੇਅਰ ਕਰਨੀ ਸੀ। ਮੀਨਸ ਕਿ ਕਈ ਵਾਰੀ ਆਪਾਂ ਅਕਸਰ ਹੀ ਸੁਣਦੇ ਹੁੰਦੇ ਆ ਕਿ ਲਾਈਫ ਵਿੱਚ ਇੱਕ ਨਾ ਇੱਕ ਆਪਣਾ ਏਮ ਹੋਣਾ ਚਾਹੀਦਾ ਵਾ, ਬਟ ਇਹਦੇ ਨਾਲ ਨਾਲ ਪੰਜ ਚੀਜ਼ਾਂ ਦੀ ਹੋਰ ਲੋੜ ਹੁੰਦੀ ਆ। For example, first one is ਜਿਹੜਾ ਆਪਣਾ ਏਮ ਹੈ, ਹਮੇਸ਼ਾ ਉਸ ਪ੍ਰਤੀ ਹੀ ਵੇਖਣਾ ਲਾਜ਼ਮੀ ਹੋ ਜਾਂਦਾ ਵਾ। ਮਤਲਬ ਕਿ ਜੋ ਜਿੰਨੀਆਂ ਵੱਧ ਤੋਂ ਵੱਧ ਪੋਜ਼ੀਟਿਵ ਚੀਜ਼ਾਂ ਹੋ ਸਕਣ ਆਪਣੇ ਏਮ ਪ੍ਰਤੀ ਜਾਂ ਜੋ ਕੁਛ ਆਪਣਾ ਬਣਨਾ ਚਾਹੁੰਦੇ ਲਾਈਫ ਵਿੱਚ, ਉਹੀ ਦੇਖਣੀਆਂ ਮਸਟ ਨੇ। ਤਾਂ ਹੀ ਤਾਂ ਕਿਹਾ ਜਾਂਦਾ ਵਾ ਵੀ ਆਪਣੇ ਇੱਕ ਸਟੂਡੈਂਟ ਨੂੰ ਬਈ ਜੋ ਕੁਛ ਤੂੰ ਬਣਨਾ ਵਾ ਜਾਂ ਜਿਹੜਾ ਤੇਰਾ ਏਮ ਆ, ਆਪਣੇ ਸਟੱਡੀ ਟੇਬਲ 'ਤੇ ਉਹਦੀ ਫੋਟੋ ਲਗਾ ਲਾ, ਦੇਖਣਾ ਇੱਕ ਨੰਬਰ 'ਤੇ ਹੋ ਗਿਆ। ਸੈਕਿੰਡ ਆ ਜਾਂਦਾ ਹੈਗਾ ਬਈ ਸੁਣਨਾ, ਉਸਦੇ ਪ੍ਰਤੀ ਹੀ ਸੁਣਦੇ ਰਹੋ ਬਈ ਉਸ ਚੇਅਰ 'ਤੇ, ਜਿਵੇਂ ਕਿ ਤੁਸੀਂ ਕੁਛ ਵੀ ਜੋ I P S for example ਬਣਨਾ ਚਾਹੁੰਦੇ ਹੋ, ਉਸ ਚੇਅਰ 'ਤੇ ਹੁਣ ਕੌਣ ਹੈ, ਕਿਹੜੀ ਸਟੇਟ ਵਿੱਚ ਕਿੱਥੇ ਕੌਣ ਬੈਠਾ ਵਾ, ਉਹਦੀ ਡਿਊਟੀਜ਼ ਨੇ ਕੀ ਨੇ, ਉਹ ਸੁਣੋ, ਯੂਟਿਊਬ ਤੋਂ ਸਿੱਖੋ, ਜਿਵੇਂ ਮਰਜ਼ੀ ਸੋਰਸਿਸ ਤੁਹਾਡੇ ਕੋਲ ਹੈਗੇ ਆ, ਤੁਸੀਂ ਉਹ ਤੋਂ ਸੁਣ ਸਕਦੇ ਹੋ। ਦੋ ਹੋ ਗਈਆਂ ਨਾ ਇਹ। ਥਰਡ ਹੋ ਜਾਂਦਾ ਬੋਲਣਾ। ਹਮੇਸ਼ਾ ਜੋ ਵੀ ਤੁਸੀਂ ਬੋਲਣਾ ਵਾ, ਏਮ ਦੇ ਪ੍ਰਤੀ ਬੋਲਦੇ ਜਾਓ, ਉਸ ਪ੍ਰਤੀ ਗੱਲਾਂ ਕਰੋ, ਦੂਜਿਆਂ ਨਾਲ ਵੀ ਗੱਲਾਂ ਕਰਨੀਆਂ ਸ ਸਿੱਖੋ ਉਸ ਪ੍ਰਤੀ। ਇਹ ਨੇਚਰ ਦੇ ਵਿੱਚ ਲੈ ਕੇ ਆਉਣੀ ਪੈਣੀ ਚੀਜ਼ ਬੋਲਣ ਦੀ ਵੀ। ਥਰਡ ਹੈਗਾ ਵਾ ਵੀ ਉਹੀ ਚੀਜ਼ ਨੂੰ ਮਹਿਸੂਸ ਕਰਨਾ। ਈਵਨ ਕਿ ਤੁਸੀਂ ਆਪਦੀ ਸਟੱਡੀ ਟੇਬਲ 'ਤੇ ਬੈਠੇ ਹੋ, ਘਰੇ ਸਟੱਡੀ ਕਰ ਰਹੇ ਹੋ, ਜਿਹੜੀ ਤੁਸੀਂ ਚੇਅਰ ਨੂੰ ਛੂਹ ਕੇ ਉਹਦੇ 'ਤੇ ਬਹਿ ਰਹੇ ਹੋ, ਇੱਥੋਂ ਤੱਕ ਕਿ ਤੁਹਾਨੂੰ ਫੀਲ ਵੀ ਉਹ ਹੋਣਾ ਚਾਹੀਦਾ ਵਾ ਬਈ ਮੈਂ ਆਪਦੀ ਫਾਈਨਲ ਜਿਹੜੀ ਮੇਰੀ ਮੰਜ਼ਿਲ ਦੀ ਚੇਅਰ ਹੈ ਉੱਥੇ ਬੈਠਾ ਵਾਂ। ਉਹ ਕਿਸੇ ਰਾਜੇ ਦੀ ਹੋ ਸਕਦੀ ਹੈ, ਐਮਪਰਰ ਹੋ ਸਕਦੇ ਹੋ ਤੁਸੀਂ ਕੋਈ, ਜਾਂ ਕੋਈ ਬਿਜਨਸਮੈਨ ਹੋ ਸਕਦੇ ਹੋ, ਜਾਂ ਕੋਈ ਔਫਿਸਰ ਹੋ ਸਕਦੇ ਹੋ ਹਾਈ ਹਾਈਐਸਟ ਰੈਂਕ ਵਾਲਾ। ਤੋ ਇਹ ਚਾਰੇ ਪੰਜੇ ਚੀਜ਼ਾਂ ਏਮ ਦੇ ਨਾਲ ਨਾਲ ਚੇਤੇ ਰੱਖਣੀਆਂ ਅਤੇ ਡੇਲੀ ਰੂਟੀਨ ਵਿੱਚ ਜਿੰਨੀ ਜਲਦੀ ਆ ਜਾਣ, ਸਕਸੈਸ ਆਪਣੀ ਉਨੀ ਜਲਦੀ ਆਉਂਦੀ ਹੈ। Thank you.